ਫਤਿਹ। ਹਾਂਜੀ।
ਕਾਫੀ ਮਾੜੇ ਹਾਲਾਤ ਜੋ ਕਹਿ ਸਕਦੇ ਹਾਂ ਇਸ ਵਕਤ ਹੋਏ ਨੇ ਅਜਨਾਲੇ ਦੇ, ਰਮਦਾਸ ਦੇ ਗੱਲ ਕਰ ਲਈਏ, ਪਾਣੀ ਬਹੁਤ ਜ਼ਿਆਦਾ ਆ ਗਿਆ, ਤਾਂ ਲਗਾਤਾਰ ਤੁਹਾਡੇ ਵੱਲੋਂ ਇੱਥੇ ਸੇਵਾ ਕੀਤੀ?
ਹਾਂਜੀ, ਉਦੋਂ ਤੋਂ 5 ਦਿਨ ਹੋ ਗਿਆ, 4 ਲਗਾਤਾਰ ਚੱਲੂਗੀ ਜਿੰਨੇ ਦਿਨ ਪਾਣੀ ਨਹੀਂ ਸੁੱਕਦਾ।
ਕੀ ਹਾਲਾਤ ਕੀ ਹੈਗੇ ਨੇ?
ਬਹੁਤ ਮਾੜੇ ਜ਼ਿਆਦੇ, ਬਹੁਤ ਜ਼ਿਆਦੇ। ਹਾਂ, ਇਦਾਂ ਚੱਲੂ ਕੰਮ ਬਾਬੇ ਦੀ ਕਿਰਪਾ ਨਾਲ। ਇੱਥੇ ਸਾਰਾ ਹੀ ਪਾਣੀ ਇੱਥੇ ਆ ਗਿਆ ਤਕਰੀਬਨ, ਬਹੁਤ 5-6 6 ਫੁੱਟ ਬਾਹਰ ਪੈਲੀਆਂ 'ਚ ਵੀ ਤੇ ਸੱਕੀ ਦੇ ਫੁੱਲ ਆ ਉਧਰ ਲੱਗੀ ਪੁਲ ਨੂੰ, ਜਿੰਨਾ ਵੀ ਆਈ ਜਾ ਪਿੱਛੋਂ ਆਈ ਜਾਣਾ ਇਦਾਂ ਹੀ, ਜਿੱਦਾਂ ਹੀ ਉੱਧਰ 5 ਦਿਨ ਹੋ ਗਏ ਅੱਜ, ਜਿੰਨਾ ਉਹ ਓਨਾ ਜਾਊ ਉਦਾਂ ਹੀ। ਕੋਈ ਅੰਤ ਹੀ ਨਹੀਂ ਹੈ ਬਾਬੇ ਦੀ ਕਿਰਪਾ ਨਾਲ। ਬਹੁਤ ਟਰਾਲੀਆਂ ਟਰੈਕਟਰ ਵੇਖੋ ਲੱਦੇ ਆਉਣ ਡੇ ਨੇ, ਇੰਨਾ ਸਰਸਤ ਪਾਣੀ ਵਾਧੂ ਬਹੁਤ ਜ਼ਿਆਦਾ, ਜਿੰਨਾ ਵੀ ਕਿਸੇ ਨੂੰ ਚਾਹੀਦਾ ਵਾ ਲੈ ਜੇ ਆਣ ਕੇ।
ਇੱਥੇ ਦੇ ਹਾਲਾਤ ਬਹੁਤ ਮਾੜੇ ਨੇ, ਸੰਗਤ ਬਹੁਤ ਸੇਵਾ ਕਰ ਰਹੀ ਆ, ਅਸੀਂ ਬਹੁਤ ਸ਼ੁਕਰਗੁਜ਼ਾਰ ਆ ਸਾਰਿਆਂ ਦੇ ਤੇ ਅਸੀਂ ਆਸ ਕਰਦੇ ਕਿ ਜਿੰਨੇ ਦਿਨ ਤੱਕ ਇਹ ਪਾਣੀ ਰਹੂਗਾ ਅਸੀਂ ਲੰਗਰ ਚਲਾਵਾਂਗੇ। ਸਾਡੀ ਸਾਰੀ ਪੈਲੀ ਜਿਹੜੀ ਆ ਪਿੰਡ ਲੱਖੂ ਵਾਲਿਆ ਉਹ ਸਾਰੀ ਡੁੱਬੀ ਆ, ਇੱਕ ਵੀ ਨਹੀਂ ਮਰਲਾ ਵੀ ਨਹੀਂ ਬਚਿਆ, ਸਾਰੀ ਪੈਲੀ ਖਰਾਬ ਹੋ ਗਈ ਆ। ਇਸ ਸੰਗਤ ਦੀ ਸੇਵਾ ਸਭ ਤੋਂ ਜ਼ਰੂਰੀ ਆ, ਇਹਨੇ ਸਾਨੂੰ ਫੇਰ ਉਠਾਉਣਾ ਆ। ਮਹਾਰਾਜ ਜੇ ਕਰੇ ਕਿ ਸੱਚੇ ਪਾਤਸ਼ਾਹ ਇਹਨਾਂ ਦੀ ਸੇਵਾ ਕਰਕੇ ਅਸੀਂ ਫੇਰ ਆਪਣੇ ਪੈਰਾਂ ਤੇ ਖੜੇ ਹੋ ਸਕੀਏ ਜੀ।
ਲਗਾਤਾਰ ਤੁਹਾਡੇ ਨਾਲ 4 ਤੋਂ 5 ਦਿਨਾਂ ਤੋਂ ਕਵਰੇਜ ਸਾਂਝੀ ਕਰ ਰਹੇ ਹਾਂ। ਅਜਨਾਲੇ ਹਲਕੇ ਦੀ ਗੱਲ ਕਰ ਲਈਏ, ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਰਮਦਾਸ ਦੀ ਗੱਲ ਕਰ ਲਈਏ ਜਾਂ ਅੰਦਰਲੇ ਬੰਨੇ ਜਿੰਨੇ ਨਾਲ ਲੱਗਦੇ ਪਿੰਡ ਨੇ, ਤਾਂ ਹਰ ਇੱਕ ਜਗ੍ਹਾ ਤੋਂ ਪਹੁੰਚ ਕੇ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ। ਹਾਲਾਤ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਮਾੜੇ ਹਾਲਾਤ ਇਸ ਵਕਤ ਅਜਨਾਲੇ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਨੇ, ਕਿਉਂਕਿ ਲਗਭਗ 45 ਤੋਂ 50 ਪਿੰਡ ਜਿਹੜੇ ਹੈਗੇ ਨੇ ਉਹ ਪ੍ਰਭਾਵਿਤ ਹੋਏ ਨੇ ਪਾਣੀ ਦੇ ਨਾਲ। ਤਾਂ ਇਸ ਵਕਤ ਵੀ ਅਸੀਂ ਮੌਜੂਦ ਹੈਗੇ ਆ ਅਜਨਾਲੇ ਵਿਖੇ। ਦੱਸ ਦਈਏ ਕਿ ਬਰਸਾਤ ਜਿਹੜੀ ਲਗਾਤਾਰ ਅਜਨਾਲੇ ਵਿਖੇ ਹੋ ਰਹੀ ਹੈ, ਲਗਾਤਾਰ ਬਰਸਾਤ ਸੂਬੇ ਭਰ ਦੇ ਵਿੱਚ ਲਗਾਤਾਰ ਹੋ ਰਹੀ ਹੈ, ਲੇਕਿਨ ਇਸ ਦੇ ਨਾਲ ਨਾਲ ਜੋ ਹੜ੍ਹ ਦਾ ਪਾਣੀ ਹੈ, ਜਿਸ ਦੇ ਨਾਲ ਕਿ ਜਿਹੜੇ ਇਲਾਕੇ ਖਾਸ ਤੌਰ ਤੇ ਪ੍ਰਭਾਵਿਤ ਹੋਏ ਨੇ ਤੇ ਉਹਨਾਂ ਦੇ ਵਿੱਚ ਦਾਨੀ ਸੱਜਣ ਬੜੇ ਵੱਡੇ ਪੱਧਰ ਦੇ ਉੱਤੇ ਪਹੁੰਚੇ ਨੇ। ਹਾਲਾਂਕਿ ਜਿਹੜੇ ਲੋਕਲ ਦੁਕਾਨਦਾਰ ਹੈਗੇ ਨੇ ਉਹਨਾਂ ਨੇ ਵੀ ਆਪਣੀ ਇਨਸਾਨੀਅਤ ਤੌਰ ਦੇ ਉੱਤੇ ਜਿਹੜਾ ਜੋ ਦੁਕਾਨ ਦੇ ਵਿੱਚ ਜਿਹੜੇ ਵੀ ਵੀਰ ਇਸ ਦੇ ਵਿੱਚ ਪ੍ਰਭਾਵਿਤ ਹੋਏ ਨੇ ਜਾਂ ਜਿਹੜੇ ਵੀ ਲੋਕ ਆ ਰਹੇ ਨੇ, ਤਾਂ ਹਰ ਇੱਕ ਵਾਸਤੇ ਜਿਹੜੀ ਇਹ ਫ੍ਰੀ ਸੇਵਾ ਜਿਹੜੀ ਇੱਥੇ ਲਗਾ ਦਿੱਤੀ ਗਈ ਹੈ। ਸਾਡੇ ਨਾਲ ਜੋ ਇਸ ਡੇਅਰੀ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਲਗਾਤਾਰ ਦੁੱਧ ਦੇ ਨਾਲ ਚਾਹ, ਜੇ ਆਪਾਂ ਕਹਿ ਲਈਏ ਹਰ ਇੱਕ ਚੀਜ਼ ਜਿਹੜੀ ਆ ਬਿਲਕੁਲ ਸੇਵਾ ਦੇ ਰੂਪ ਦੇ ਵਿੱਚ ਇੱਥੇ ਸਾਰਿਆਂ ਨੂੰ ਛਕਾਈ ਜਾ ਰਹੀ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਸਾਂਝੀਆਂ ਕੀਤੀਆਂ ਤਾਂ ਸਾਡੇ ਨਾਲ ਜੋ ਇਸ ਡੇਅਰੀ ਦੇ ਮਾਲਕ ਨੇ ਉਹ ਵੀ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ, ਕਾਫੀ ਮਾੜੇ ਹਾਲਾਤ ਜੋ ਕਹਿ ਸਕਦੇ ਹਾਂ ਇਸ ਵਕਤ ਹੋਏ ਨੇ ਅਜਨਾਲੇ ਦੇ, ਰਮਦਾਸ ਦੇ ਗੱਲ ਕਰ ਲਈਏ, ਪਾਣੀ ਬਹੁਤ ਜ਼ਿਆਦਾ ਆ ਗਿਆ, ਤਾਂ ਲਗਾਤਾਰ ਤੁਹਾਡੇ ਵੱਲੋਂ ਇੱਥੇ ਸੇਵਾ ਕੀਤੀ ਜਾ ਰਹੀ ਹੈ।
ਜੀ ਫਤਿਹ। ਹਾਂਜੀ, ਹਾਂਜੀ, ਉਦੋਂ ਤੋਂ 5 ਦਿਨ ਹੋ ਗਿਆ, 4 ਲਗਾਤਾਰ ਹੀ ਚੱਲੂਗੀ ਜਿੰਨੇ ਦਿਨ ਪਾਣੀ ਨਹੀਂ ਸੁੱਕਦਾ।
ਕੀ ਹਾਲਾਤ ਕੀ ਹੈਗੇ ਨੇ?
ਬਹੁਤ ਮਾੜੇ ਜ਼ਿਆਦੇ, ਬਹੁਤ ਜ਼ਿਆਦੇ। ਹਾਂ, ਇਦਾਂ ਚੱਲੂ ਕੰਮ ਬਾਬੇ ਦੀ ਕਿਰਪਾ ਨਾਲ।
ਤਾਂ ਇਸ ਵਕਤ ਅਸੀਂ ਕਿਸ ਜਗ੍ਹਾ ਤੇ ਮੌਜੂਦ, ਕਿਉਂਕਿ ਜਿਹੜਾ ਸੱਕੀ ਨਾਲਾ ਇੱਥੇ ਜਿਹੜੀ ਸੱਕੀ ਪੁਲ ਹੈਗਾ, ਤਾਂ ਇੱਥੋਂ ਕਿੰਨਾ ਕੁ ਪਾਣੀ ਜਿਹੜਾ ਇਸ ਇਲਾਕੇ ਦੇ ਵਿੱਚ ਹੈ?
ਇੱਥੇ ਸਾਰਾ ਹੀ ਪਾਣੀ ਇੱਥੇ ਆ ਗਿਆ ਤਕਰੀਬਨ, ਬਹੁਤ 5-6 6 ਫੁੱਟ ਬਾਹਰ ਪੈਲੀਆਂ 'ਚ ਵੀ ਤੇ ਸੱਕੀ ਦੇ ਫੁੱਲ ਆ ਉਧਰ ਲੱਗੀ ਪੁਲ ਨੂੰ। ਹਾਂ,
ਤਾਂ ਕਿੰਨਾ ਜੋ ਤੁਹਾਡੇ ਵੱਲੋਂ ਇੱਥੇ ਲੰਗਰ ਜਿਹੜਾ ਲਗਾਇਆ ਗਿਆ,
ਇਹ ਸਦਾ ਵਾਸਤੇ ਚੱਲੂ ਜਿੰਨੇ ਦਿਨ ਪਾਣੀ ਨਹੀਂ ਸੁੱਕਦਾ, ਇਹਦੇ ਨਹੀਂ ਪ੍ਰਭਾਵ ਨਹੀਂ ਕੋਈ।
ਕਿੰਨੇ ਕੁਇੰਟਲ ਦੁੱਧ ਦੀ ਜਿਹੜੀ ਇੱਥੇ ਸੇਵਾ,
ਜਿੰਨਾ ਵੀ ਆਈ ਜਾ ਪਿੱਛੋਂ ਆਈ ਜਾਣਾ ਇਦਾਂ ਹੀ,
ਨਿਸ਼ਕਾਮ ਸੇਵਾ ਚੱਲ ਰਹੀ ਹੈ।
ਜਿੱਦਾਂ ਹੀ ਉੱਧਰ 5 ਦਿਨ ਹੋ ਗਏ ਅੱਜ, ਜਿੰਨਾ ਆਊ ਓਨਾ ਜਾਊ ਉਦਾਂ ਹੀ।
ਹਾਲਾਤ ਕਿੱਦਾਂ ਦੇ, ਕਿਉਂਕਿ ਕਿਤੇ ਨਾ ਕਿਤੇ ਸਮਾਜ ਸੇਵੀ ਵੀਰ ਬੜੇ ਵੱਡੇ ਪੱਧਰ ਤੇ ਇੱਥੇ ਪਹੁੰਚੇ ਨੇ ਸੇਵਾ,
ਬਹੁਤ ਜ਼ਿਆਦਾ ਵੇਖੋ, ਕੋਈ ਅੰਤ ਹੀ ਨਹੀਂ ਹੈ ਬਾਬੇ ਦੀ ਕਿਰਪਾ ਨਾਲ। ਬਹੁਤ ਟਰਾਲੀਆਂ ਟਰੈਕਟਰ ਵੇਖੋ ਲੱਦੇ ਆਉਣ ਡੇ ਨੇ, ਇੰਨਾ ਸਰਸਤ ਪਾਣੀ ਵਾਧੂ ਬਹੁਤ ਜ਼ਿਆਦਾ, ਜਿੰਨਾ ਵੀ ਕਿਸੇ ਨੂੰ ਚਾਹੀਦਾ ਉਹ ਲੈ ਜੇ ਆਣ ਕੇ।
ਕਿਉਂਕਿ ਜਿੰਨੇ ਮਾੜੇ ਹਾਲਾਤ ਹੋ ਗਏ ਨੇ, ਕਦੀ ਸ਼ਾਇਦ ਕਿਸੇ ਨੇ ਤਾਂ ਸੋਚਿਆ ਨਹੀਂ ਸੀਗਾ ਕਿ ਅਜਨਾਲੇ ਦੇ ਵਿੱਚ ਇਸ ਤਰ੍ਹਾਂ,
ਪਾਣੀ ਆਉਣਾ ਨਹੀਂ ਕਦੀ ਬਾਤ ਸੋਚਿਆ ਨਹੀਂ ਤੇ ਆਉਣਾ ਨਹੀਂ ਪਾਣੀ ਇੰਨਾ ਜਿੰਨਾ ਹੁਣ ਆ ਗਿਆ। ਅੱਜ ਵੱਧ ਗਿਆ ਫੇਰ ਜ਼ਿਆਦਾ।
ਕਿਉਂਕਿ ਪ੍ਰਸ਼ਾਸਨ ਤਾਂ ਅਲਰਟ ਕਰ ਰਿਹਾ, ਪ੍ਰਸ਼ਾਸਨ ਦਾ ਇਹੀ ਕਹਿਣਾ ਕਿ ਹੋਰ ਵੀ ਪਾਣੀ ਜਿਹੜਾ ਇੱਥੇ ਵੱਧ ਸਕਦਾ ਜਾਂ ਫਿਰ ਬਾਰਿਸ਼ ਦੇ ਕਰਕੇ ਜਿਹੜਾ ਹੋਰ ਵੀ ਨੁਕਸਾਨ ਹੋ ਸਕਦਾ, ਤਾਂ ਮਨ ਦੇ ਵਿੱਚ ਡਰ ਨਹੀਂ ਆਉਂਦਾ
ਨਾ ਨਾ, ਡਰ ਕੋਈ ਨਹੀਂ, ਕਦੀ ਵੀ ਨਹੀਂ ਆਉਣਾ ਡਰ ਗੁਰੂ ਦੀ ਕਿਰਪਾ।
ਮਾਝੇ ਦੇ ਬੰਦੇ?
ਨਾ ਨਾ, ਕੋਈ ਗੱਲ ਹੀ ਨਹੀਂ, ਸਦਾ ਵਾਸਤੇ ਨਹੀਂ ਡਰ ਆਉਣਾ, ਕਿਰਪਾ ਰੂ ਰੱਬ ਦੀ।
ਲੇਕਿਨ ਇੱਥੇ ਇੱਕ ਇਹ ਵੀ ਚੀਜ਼ ਦੇਖੀ ਹੈ ਕਿ ਜਿਹੜੇ ਲੋਕ ਨੇ ਆਪਣਾ ਨੁਕਸਾਨ ਹੋਣ ਤੋਂ ਬਾਅਦ ਵੀ, ਮਾਝੇ ਦੇ ਬੰਦੇ ਇਹੋ ਜਿਹੇ ਨੇ, ਲੋਕ ਇਹੋ ਜਿਹੇ ਨੇ ਕਿ ਫਿਰ ਵੀ ਸੇਵਾ ਕਰ ਰਹੇ ਨੇ ਆਪਣਾ ਨੁਕਸਾਨ ਭੁੱਲ ਕੇ।
ਕੋਈ ਗੱਲ ਹੀ ਨਹੀਂ ਆਉਣੀ, ਸਦਾ ਵਾਸਤੇ ਨਹੀਂ ਆਉਣੀ ਤੇ ਅੱਜ ਥੋੜਾ ਇੱਕ ਦਿਨ ਥੋੜਾ, ਸਦਾ ਵਾਸਤੇ ਨਹੀਂ ਆਉਣੀ। ਇੱਧਰ ਕਰੋ ਗੱਲ।
ਤਾਂ ਇਹ ਦੇਖ ਸਕਦੇ ਹੋ ਤਾਂ ਸਾਡੇ ਨਾਲ ਹੋਰ ਵੀ ਜੋ ਇੱਥੋਂ ਦੇ ਲੋਕ ਮੌਜੂਦ ਨੇ, ਤਾਂ ਕਾਫੀ ਮਾੜੇ ਹਾਲਾਤ ਨੇ ਜੀ। ਤੁਸੀਂ ਵੀ ਇੱਥੇ ਲਗਾਤਾਰ ਸੇਵਾ ਕਰ ਰਹੇ ਹੋ,
ਹਾਂਜੀ ਮਹਾਰਾਜ ਜੀ, ਸੇਵਾ ਕਰ ਰਹੇ ਹਾਂ, ਪਰਸੋਂ ਰੋਜ਼ ਤੋਂ ਚੱਲਣ ਦੀ ਸੇਵਾ ਵੱਧ ਤੋਂ ਵੱਧ ਕਰਾਂਗੇ। ਇੱਥੇ ਦੇ ਹਾਲਾਤ ਬਹੁਤ ਮਾੜੇ ਨੇ, ਸੰਗਤ ਬਹੁਤ ਸੇਵਾ ਕਰ ਰਹੀ ਆ, ਅਸੀਂ ਬਹੁਤ ਸ਼ੁਕਰਗੁਜ਼ਾਰ ਆ ਸਾਰਿਆਂ ਦੇ। ਤੇ ਅਸੀਂ ਆਸ ਕਰਦੇ ਕਿ ਜਿੰਨੇ ਦਿਨ ਤੱਕ ਇਹ ਪਾਣੀ ਰਹੂਗਾ ਅਸੀਂ ਲੰਗਰ ਚਲਾਵਾਂਗੇ, ਹਰ ਚੀਜ਼ ਦੀ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਸੰਗਤ ਨੂੰ ਪ੍ਰੋਵਾਈਡ ਕਰਾਂਗੇ ਅਸੀਂ।
ਤੁਹਾਡਾ ਵੀ ਕੋਈ ਇੱਥੇ ਕੋਈ ਪਾਣੀ ਦੇ ਵਿੱਚ ਅੱਗੇ ਘਰ-ਬਾਰ ਤੇ?
ਸਾਡੀ ਸਾਰੀ ਪੈਲੀ ਜਿਹੜੀ ਹੈ ਪਿੰਡ ਲੱਖੂ ਵਾਲਿਆ, ਉਹ ਸਾਰੀ ਡੁੱਬੀ ਆ, ਇੱਕ ਵੀ ਨਹੀਂ ਮਰਲਾ ਵੀ ਨਹੀਂ ਬਚਿਆ, ਸਾਰੀ ਪੈਲੀ ਖਰਾਬ ਹੋ ਗਈ ਆ।
ਲੇਕਿਨ ਆਪਣੀ ਪੈਲੀ ਭੁੱਲ ਕੇ, ਆਪਣਾ ਨੁਕਸਾਨ ਭੁੱਲ ਕੇ ਇੱਥੇ ਸੇਵਾ ਕਰ ਰਹੇ ਹੋ।
ਹਾਂਜੀ, ਇਸ ਸੰਗਤ ਦੀ ਸੇਵਾ ਸਭ ਤੋਂ ਜ਼ਰੂਰੀ ਆ, ਇਹਨੇ ਸਾਨੂੰ ਫੇਰ ਉਠਾਉਣਾ ਆ। ਮਹਾਰਾਜ ਜੇ ਕਰੇ ਕਿ ਸੱਚੇ ਪਾਤਸ਼ਾਹ ਇਹਨਾਂ ਦੀ ਸੇਵਾ ਕਰਕੇ ਅਸੀਂ ਫੇਰ ਆਪਣੇ ਪੈਰਾਂ ਤੇ ਖੜੇ ਹੋ ਸਕੀਏ ਜੀ।
ਲੇਕਿਨ ਹਾਲਾਤ ਤਾਂ ਇੱਥੇ ਕਾਫੀ ਮਾੜੇ ਨੇ, ਲੇਕਿਨ ਫਿਰ ਵੀ ਕੋਈ ਮਨ ਚ ਆਉਂਦਾ ਨਹੀਂ?
ਨਹੀਂ, ਰੋਸ ਪ੍ਰਮਾਤਮਾ ਨਾਲ ਰੋਸ ਕੀ ਕਰ ਸਕਦੇ ਆ ਜੀ, ਜੋ ਕੀਤਾ ਉਹ ਪ੍ਰਮਾਤਮਾ ਨੇ ਕੀਤਾ, ਪਰ ਇਹ ਆਪਣੀ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜੋ ਵੀ ਹੱਥ ਹੋ ਸਕਿਆ ਅਸੀਂ ਵੱਧ ਤੋਂ ਵੱਧ ਸੇਵਾ ਕਰਾਂਗੇ ਇੱਥੇ ਹਿੱਸਾ ਪਾਵਾਂਗੇ। ਹਾਂ, ਜਿੰਨੇ ਦਿਨ ਵੀ ਚੱਲੇਗਾ ਉਹਨੇ ਦਿਨ ਹਰ ਚੀਜ਼ ਦੀ ਅਸੀਂ ਚਾਹ, ਰਸ, ਬਿਸਕੁਟ, ਰਸ ਤੇ ਸੁੱਕੀ ਰਸਤ, ਪਾਣੀ, ਹਰ ਚੀਜ਼ ਦੀ ਸੇਵਾ ਕਰਾਂਗੇ ਅਸੀਂ ਜੀ। ਹਾਂਜੀ।
ਤਾਂ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਲੋਕ ਜਿਹੜੇ ਨੇ ਵੱਧ ਚੜ ਕੇ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਹਾਲਾਂਕਿ ਜ਼ਰੂਰ ਉਹਨਾਂ ਵੱਲੋਂ ਆਖਿਆ ਗਿਆ ਨੁਕਸਾਨ ਚਾਹੇ ਹੋ ਗਿਆ, ਪੈਲੀ ਇਹਨਾਂ ਦੀ ਵੀ ਜਿਹੜੀ ਆ ਡੁੱਬੀ ਆ, ਲੇਕਿਨ ਤੁਸੀਂ ਵੇਖ ਸਕਦੇ ਹੋ ਜਿਹੜਾ ਮਾਝੇ ਦੇ ਲੋਕ ਨੇ ਕਿੰਨੇ ਜ਼ਿਆਦਾ ਕਹਿੰਦੇ, ਅਕਸਰ ਕਹਿੰਦੇ ਨੇ, ਕਹਾਵਤਾਂ ਵੀ ਸੁਣਿਆ ਨੇ, ਮਾਝੇ ਦੇ ਮਝੈਲ ਸਭ ਤੋਂ ਮੋਹਰੇ ਜਿਹੜੇ ਦਿਖਾਈ ਦਿੰਦੇ ਨੇ। ਲੇਕਿਨ ਦੇਖ ਸਕਦੇ ਹੋ ਅੱਜ ਆਪਣਾ ਨੁਕਸਾਨ ਹੋਣ ਤੋਂ ਬਾਅਦ ਵੀ ਜਿਹੜਾ ਇੱਥੇ ਸੇਵਾ ਕਰਦੇ ਦਿਖਾਈ ਦੇ ਰਹੇ ਨੇ ਨੌਜਵਾਨ ਜਿਹੜੇ ਵੱਡੇ ਪੱਧਰ ਤੇ ਪਹੁੰਚੇ ਨੇ ਸੇਵਾ ਲਈ। ਤਾਂ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਅਸੀਂ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Jagbani TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਅਜਨਾਲਾ।